ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 20 ਅਪ੍ਰੈਲ ਪੰਜਾਬ ਦੇ ਮੌਸਮ ਦੀ ਕਿ 20 ਅਪ੍ਰੈਲ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕੀ ਕੀ ਮੌਸਮ ਦੇ ਵਿੱਚ ਹਲਚਲ ਹੋ ਸਕਦੀ ਹੈ। ਵੀਰੋ, ਜਿਵੇਂ ਕਿ ਤੁਹਾਨੂੰ ਕੱਲ੍ਹ ਦੱਸਿਆ ਗਿਆ ਸੀ ਕਿ ਤਕਰੀਬਨ ਲੰਬੇ ਸਮੇਂ ਤੱਕ ਆਉਂਦੇ, ਜੋ ਆਪਾਂ ਗੱਲ ਕਰੀਏ ਵੀਰੋ, ਕੱਲ੍ਹ ਦਾ ਦਿਨ ਤੇ ਕੱਲ੍ਹ ਦੀ ਰਾਤ ਪੂਰਬੀ ਹਵਾਵਾਂ ਪੂਰਬ ਦੱਖਣ ਦਿਸ਼ਾ ਤੋਂ ਕੱਲ੍ਹ ਆਪਾਂ ਦੱਸਿਆ ਸੀ ਕਿ ਤੇਜ਼ ਰਫ਼ਤਾਰ ਦੀਆਂ ਹਵਾਵਾਂ ਵਗਦੀਆਂ ਰਹਿਣਗੀਆਂ। ਉਸੇ ਤਰ੍ਹਾਂ ਹੀ ਪੂਰੀ ਰਾਤ ਭਰ ਤੇ ਕੱਲ੍ਹ ਦਿਨ ਦੇ ਸਮੇਂ ਤੇਜ਼ ਹਵਾਵਾਂ ਚੱਲੀਆਂ ਨੇ। ਸੋ ਅੱਜ ਵੀ ਵੀਰੋ ਤਕਰੀਬਨ 3-4 ਵਜੇ ਤੱਕ ਜੋ ਦਿਨ ਦਾ ਪਹਿਲਾ ਸਮਾਂ ਹੋਵੇਗਾ, ਪਹਿਲਾ ਪਹਿਰ ਹੋਵੇਗਾ, ਉਦੋਂ ਤੱਕ ਹਵਾਵਾਂ ਦੀ ਜੋ ਗਤੀ ਹੈ, ਇਸੇ ਤਰ੍ਹਾਂ ਹੀ ਤੇਜ਼ ਹਵਾਵਾਂ ਆਪਾਂ ਨੂੰ ਦੱਖਣ ਪੂਰਬ ਦਿਸ਼ਾ ਤੋਂ ਵਗਦੀਆਂ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਣਗੀਆਂ ਤੇ ਵੀਰ ਤਕਰੀਬਨ 3-4 ਵਜੇ ਤੱਕ ਇਹ ਹਵਾਵਾਂ ਦਾ ਰੁੱਖ ਇੰਨਾ ਹੀ ਤੇਜ਼ ਬਣਿਆ ਰਹੇਗਾ। ਬਾਕੀ ਛੋਟੀ ਮੋਟੀ ਹਲਕੀ ਫੁਲਕੀ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ। ਟੈਂਪਰੇਚਰ 1-2 ਡਿਗਰੀ ਠੰਡ ਕੱਲ੍ਹ ਦੇ ਮੁਕਾਬਲੇ ਠੰਡ ਦੇ ਵਿੱਚ ਰਹਿਣਗੇ ਤੇ ਵੀਰੋ ਗਰਮੀ ਦਾ ਅਹਿਸਾਸ ਆਪਾਂ ਨੂੰ ਜ਼ਿਆਦਾ ਨਹੀਂ ਹੋਵੇਗਾ। ਅੱਜ ਦੇ ਦਿਨ ਤਕਰੀਬਨ ਜੇ ਆਪਾਂ ਗੱਲ ਕਰੀਏ 4-5 ਵਜੇ ਦੇ ਬਾਅਦ ਵੀਰੋ ਮੌਸਮ ਸਾਫ਼ ਹੋ ਗਿਆ, ਧੁੱਪ ਲੱਗੇਗੀ। ਉਸ ਤੋਂ ਬਾਅਦ ਥੋੜ੍ਹਾ ਮੋਟਾ ਗਰਮੀ ਵਾਲੇ ਗਰਜ ਚਮਕ ਵਾਲੇ ਬੱਦਲ ਜੋ ਪੰਜਾਬ ਦੇ ਉੱਤਰ ਤੇ ਵੀਰੋ ਪੂਰਬੀ ਭਾਗ ਨੇ, ਉਹਨਾਂ ਭਾਗਾਂ ਦੇ ਵਿੱਚ ਜਿਵੇਂ ਕਿ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਤਰਨਤਾਰਨ, ਗੁਰਦਾਸਪੁਰ, ਕਪੂਰਥਲਾ, ਜਲੰਧਰ ਵੀਰੋ ਇਹਨਾਂ ਖੇਤਰਾਂ ਵਿੱਚ ਨਿੱਕੀਆਂ ਮੋਟੀਆਂ ਕਾਰਵਾਈਆਂ ਆਪਾਂ ਦੁਪਹਿਰ ਤੋਂ ਬਾਅਦ ਹਲਕਾ ਫੁਲਕਾ ਮੀਂਹ ਦੇ ਨਾਲ ਤੇਜ਼ ਹਵਾ, ਗਰਜ ਚਮਕ ਇੱਦਾਂ ਦਾ ਮਾਹੌਲ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਪੰਜਾਬ ਦਾ ਮੌਸਮ ਵੀਰੋ ਬਾਕੀ ਠੀਕ ਹੀ ਰਹੇਗਾ। ਪੱਛਮੀ ਭਾਗਾਂ ਦੇ ਵਿੱਚ ਹਵਾ ਦਾ ਪ੍ਰਭਾਵ ਆਉਂਦੇ ਘੰਟੇ ਬਾਅਦ ਘੱਟ ਜਾਵੇਗਾ, ਪਰ ਜੋ ਪੰਜਾਬ ਦੇ ਦੱਖਣ ਪੂਰਬੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਵੀਰੋ ਹਵਾ ਦੀ ਗਤੀ ਹੈ ਜੋ ਉਹ ਇਸੇ ਤਰ੍ਹਾਂ ਹੀ ਨਿਰੰਤਰ 3-4 ਵਜੇ ਤੱਕ ਹਵਾਵਾਂ ਤੇਜ਼ ਚੱਲਦੀਆਂ ਰਹਿਣਗੀਆਂ। ਮੀਂਹ ਦੀ ਸੰਭਾਵਨਾ ਵੀਰੋ ਨਾ ਮਾਤਰ ਹੀ ਹੈ, ਛੋਟਾ ਮੋਟੀ ਕਿਣਮਿਣ ਕਿਤੇ ਇੱਕਾ ਦੁੱਕਾ ਥਾਵਾਂ 'ਤੇ ਹੋ ਸਕਦੀ ਹੈ, ਪਰ ਕੋਈ ਜ਼ਿਆਦਾ ਵੱਡੇ ਮੀਂਹ ਦਾ ਅਲਰਟ ਜਾਂ ਮੀਂਹ ਦੀ ਕੋਈ ਸੰਭਾਵਨਾ ਨਹੀਂ ਹੈ। ਇਹ ਵੀਰੋ ਜੋ ਸਿਸਟਮ ਸੀਗਾ ਤਕਰੀਬਨ 19 18 ਤੋਂ ਲੈ ਕੇ ਸਰਗਰਮ ਸੀ, 18, 19, 20 ਪੰਜਾਬ ਦੇ ਉੱਪਰ 3 ਦਿਨ ਇਹ ਸਿਸਟਮ ਨੇ ਪ੍ਰਭਾਵ ਦਿਖਾਇਆ। ਕੱਲ੍ਹ 21 ਤੋਂ ਉਮੀਦ ਹੈ ਕਿ ਮੌਸਮ ਦੇ ਵਿੱਚ ਆਪਾਂ ਨੂੰ ਸੁਧਾਰ ਦੇਖਣ ਨੂੰ ਮਿਲੂਗਾ। ਬਾਕੀ ਵੀਰੋ ਸ਼ਾਮ ਦੀ ਅਪਡੇਟ ਦੇ ਵਿੱਚ ਜਿਵੇਂ ਵੀ ਆਪਾਂ ਨੂੰ ਕੋਈ ਜਾਣਕਾਰੀ ਮਿਲਦੀ ਹੈ, ਆਪਾਂ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਜੀ ਇਜਾਜ਼ਤ, ਧੰਨਵਾਦ।